ਕੰਮ ਕਰਦਾ, ਪਰ ਜਦੋਂ ਬਿਜਲੀ ਦਾ ਉੱਪਰੋਂ ਕਰੰਟ ਲੱਗ ਗਿਆ, ਥੱਲੇ ਡਿੱਗ ਪਿਆ, ਜਿਹੜਾ ਹਿੱਸਾ ਇਹਦਾ ਚੱਲਣੋਂ ਹਟ ਗਿਆ। ਜਿਹੜੇ ਪਰਿਵਾਰ ਨੂੰ ਇਹ ਕਮਾ ਕੇ ਦਿੰਦਾ ਸੀ, ਉਹਨਾਂ ਨੇ ਇਹਦਾ ਸਾਥ ਛੱਡ ਦਿੱਤਾ, ਨਾ ਇਹਦਾ ਇਲਾਜ ਕਰਵਾਇਆ, ਨਾ ਇਹਨੂੰ ਮਤਲਬ ਉੱਥੇ ਇੱਕ ਇੱਦਾਂ ਹੀ ਲਵਾਰਸ ਹਾਲਤ ਵਿੱਚ ਛੱਡ ਦਿੱਤਾ। ਗੱਲ ਇਹ ਆ ਵੀ ਆਪਣਿਆਂ ਦਾ ਸਾਥ ਸਾਡੇ ਲਈ ਸਭ ਤੋਂ ਕੀਮਤੀ ਆ, ਆਪਣਿਆਂ ਦਾ ਸਾਥ। ਅਸੀਂ ਜੇ ਆਪਣਿਆਂ ਨੂੰ ਅਸੀਂ ਗਾਂਹ ਜਾ ਕੇ ਵੱਡੇ ਹੋਣਾ, ਜਿਵੇਂ ਦੱਸਿਆ ਵੀ ਤੁਹਾਡੇ ਲਈ ਦੋ ਘਰ ਆ, ਇੱਕ ਪਿਛਲਾ ਇੱਕ ਅਗਲਾ, ਦੋਨਾਂ ਨੂੰ ਅਸੀਂ ਆਪਣਾ ਬਣਾ ਕੇ ਰੱਖੀਏ। ਇਹ ਵੀ ਵਿਚਾਰਾ ਜੀ ਰੁਲਿਆ ਆ ਤਾਂ ਰੁਲਿਆ ਜੇ ਕਿਸੇ ਨੇ ਇਹਦਾ ਇਲਾਜ ਵੱਲ ਧਿਆਨ ਨਹੀਂ ਦਿੱਤਾ। ਅੱਜ ਇਹ ਜੇ ਸਾਡੇ ਵਿਚਕਾਰ ਬੈਠਾ ਆ ਤਾਂ ਆ ਇਹਦਾ ਇਲਾਜ ਟਾਈਮ ਸਿਰ ਹੁੰਦਾ ਗਿਆ ਤਾਂ। ਇਸ ਕਰਕੇ ਇਹ ਸਾਨੂੰ ਸਭ ਤੋਂ ਵੱਡੀ ਇਹ ਗੱਲ ਆ ਇੱਥੇ ਹੁਣ ਇਹਦੇ ਲਈ ਸਭ ਤੋਂ ਵੱਡੀ ਇਹ ਗੱਲ ਆ, ਇਹ ਸੇਵਾ ਕਰਦਾ। ਹੁਣ ਇਹ ਚੱਲ ਫਿਰ ਨਹੀਂ ਸਕਦਾ, ਇਹ ਥੱਲੜਾ ਹਿੱਸਾ ਬਿਲਕੁਲ ਵੀ ਨਹੀਂ ਚੱਲਦਾ, ਪਰ ਇਹ ਸੇਵਾ ਜਿਹੜੀ ਇੱਥੇ ਕਰਦਾ, ਸਾਰੇ ਬੰਦਿਆਂ ਦੀ ਦੇਖ, ਰਾਤ ਦੀ ਡਿਊਟੀ, ਨਾਈਟ ਡਿਊਟੀ ਇਹ ਕਰਦਾ। ਕਰਦਾ ਕਿਵੇਂ ਆ? ਉਹ ਵੀਲ ਚੇਅਰ ਆ, ਆਹ ਇੱਥੇ ਵੀਲ ਚੇਅਰ ਪਈ ਹੋਣੀ, ਉਹਦੇ ਉੱਪਰ ਬਹਿ ਕੇ ਇੱਥੋਂ ਜਾਂਦਾ, ਆਪ ਗੇਟ ਖੋਲ੍ਹਦਾ, ਸਾਰੇ ਬੰਦਿਆਂ ਨੂੰ ਰਾਤ ਨੂੰ ਜੇ ਪਾਣੀ ਪਿਲਾਉਣਾ, ਪਾਣੀ ਵੀ ਪਿਲਾਉਂਦਾ। ਕਿਉਂ ਆ? ਇਹਦਾ ਦਿਮਾਗ ਜਿਹੜਾ ਉਹ ਸਹੀ ਆ, ਸਰੀਰਕ ਪੱਖ ਤੋਂ ਇਹ ਨਹੀਂ ਚੱਲ ਸਕਦਾ, ਪਰ ਇਹਨੇ ਹਿੰਮਤ ਨਹੀਂ ਹਾਰੀ। ਜੇ ਕੰਮ ਕਾਰ ਨਹੀਂ ਅੱਜ ਹਟਿਆ ਕਰਨੋਂ, ਤੇ ਅੱਜ ਇਹਨਾਂ 32 ਜਾਣਿਆਂ ਦੀ ਦੇਖਭਾਲ ਰਾਤ ਨੂੰ ਇਹ ਕਰਦਾ, ਤੇ ਬਾਹਰ ਜਾ ਕੇ ਗੇਟ ਵੀ ਇਹ ਖੋਲ੍ਹਦਾ, ਜੇ ਕੋਈ ਆਵੇ ਰਾਤ ਨੂੰ ਗੇਟ ਵੀ ਇਹਨੇ ਵੀਲ ਚੇਅਰ ਤੇ ਜਾਂਦਾ ਇੱਥੋਂ। ਸਭ ਤੋਂ ਵੱਡੀ ਗੱਲ।
ਇਲਾਜ ਚੱਲ ਰਿਹਾ?
ਇਲਾਜ ਚੱਲ ਰਿਹਾ, ਪਰ ਜਿਹੜਾ ਠੀਕ ਹੋਣੇ ਵਾਲੀ ਉਹ ਗੱਲ ਕਹਾਣੀ ਖਤਮ ਹੋ ਗਈ, ਕਿਉਂਕਿ ਥੱਲੇ ਉਹ ਡਾਕਟਰਾਂ ਨੇ ਕਹਿ ਦਿੱਤਾ ਵੀ ਠੀਕ ਨਹੀਂ ਹੋਣਾ। ਪਰ ਐਕਸਰਸਾਈਜ਼ ਉਹਦਾ ਕਰਦਾ, ਕੋਈ ਪ੍ਰਮਾਤਮਾ ਦੀ ਕਰਿਸ਼ਮਾ ਕਿਰਪਾ ਹੋ ਜਾਏ ਤੇ ਕੁਝ ਕਹਿ ਨਹੀਂ ਸਕਦਾ। ਇਸ ਕਰਕੇ ਅੱਜ ਜਿਹੜੀ ਤੁਸੀਂ ਰੱਖੜੀ ਬੰਨ੍ਹੀ ਆ, ਆਪਣੇ ਨਹੀਂ, ਆਪਣੇ ਨਹੀਂ ਅੱਜ ਆਏ। ਸਭ ਤੋਂ ਵੱਡੀ ਗੱਲ ਤਾਂ ਇਹ, ਇਹਦੇ ਆਪਣੇ ਅੱਜ ਆਉਂਦੇ, ਪਰ ਆਪਣੇ ਨਹੀਂ ਆਏ, ਤੁਸੀਂ ਅੱਜ ਆਪਣਾ ਬਣ ਕੇ ਇਹਦੇ ਅੱਗੇ ਗੁੱਟ ਤੇ ਰੱਖੜੀ। ਇਸ ਕਰਕੇ ਇਹ ਸਭ ਤੋਂ ਖੁਸ਼ੀ ਵਾਲੀ ਗੱਲ। ਨਾਮ ਇਹਦਾ ਸੈਲਫੀ ਪਾਤਾ। ਇਹਦਾ ਪਰਿਵਾਰ ਦੇ ਵਿੱਚ ਜਦੋਂ ਇਹਦਾ ਜਨਮ ਹੋਇਆ, ਇਹਦਾ ਦਿਮਾਗੀ ਤੌਰ ਤੇ ਠੀਕ ਨਹੀਂ ਹੋਇਆ ਤੇ ਪਰਿਵਾਰ ਨੇ ਇਹਨੂੰ ਬਾਹਰ ਛੱਡ ਦਿੱਤਾ। ਇਹ ਸ਼ਮਸ਼ਾਨ ਘਾਟ ਜਿੱਥੇ ਸੰਸਕਾਰ ਕਰਦੇ ਹਾਂ ਅਸੀਂ, ਉਹਦੇ ਉੱਪਰ ਇਹਨੂੰ ਛੱਡ ਦਿੱਤਾ। ਇਹ ਉੱਥੇ ਉੱਪਰ ਉਹਦੇ ਸ਼ਮਸ਼ਾਨ ਘਾਟ ਦੇ ਕਮਰੇ ਦੇ ਵਿੱਚ ਰਹਿੰਦਾ ਹੁੰਦਾ, ਉੱਥੇ ਰਹਿੰਦਾ ਸੀ, ਉੱਥੇ ਰਹਿਣਾ, ਉੱਥੇ ਹੀ ਖਾਣਾ, ਉੱਥੇ ਪੀਣਾ। ਮੋਬਾਈਲ, ਜੇ ਕਿਸੇ ਦਾ ਮੋਬਾਈਲ, ਉਹਨਾਂ ਨੇ ਮੋਬਾਈਲ ਫੜ ਕੇ ਇੱਕ ਸੈਲਫੀ ਖਿੱਚਣੀ ਤੇ ਉੱਥੋਂ ਹੀ ਨਾਂ ਹੀ ਇਹਦਾ ਸੈਲਫੀ ਪੈ ਗਿਆ, ਕਿਉਂਕਿ ਇਹਦਾ ਅੱਗੇ ਪਿੱਛੇ ਪਤਾ ਹੀ ਨਹੀਂ ਕਿੱਥੇ ਦਾ ਰਹਿਣ ਵਾਲਾ। ਤੇ ਹੁਣ ਇੱਥੇ ਸਾਡੇ ਕੋਲ ਰਹਿ ਕੇ ਇੱਥੇ ਇਹਦੇ ਲਈ ਸਪੈਸ਼ਲ ਜਿਹੜਾ ਆਉਂਦਾ ਸਕੂਲ, ਉਹ ਟ੍ਰੇਨਿੰਗ ਜਿਹੜਾ ਕਰਦਾ, ਟ੍ਰੇਨਿੰਗ ਸਕੂਲ ਸਪੈਸ਼ਲ ਸਕੂਲਿੰਗ ਲਈ ਇਹਦੀ। ਇਹ ਬਾਪੂ ਜੀ ਆ। ਅਸੀਂ ਰੱਬ ਨੂੰ ਬਹੁਤ ਮੰਨਦੇ ਆ ਵੀ ਹਰੇਕ ਬੰਦਾ ਕੋਈ ਗੁਰਦੁਆਰੇ ਜਾਂਦਾ, ਕੋਈ ਮੰਦਿਰ ਜਾਂਦਾ, ਕੋਈ ਮਸਜਿਦ ਜਾਂਦਾ, ਕੋਈ ਗਿਰਜਾ ਘਰ ਜਾਂਦਾ, ਪਰ ਅਸੀਂ ਜਦੋਂ ਓਨਾ ਚਿਰ ਹੀ ਆ ਜਿੰਨਾ ਚਿਰ ਸਾਡੇ ਸਵਾਰਥ ਲਈ ਅਸੀਂ ਚੀਜ਼ ਕਿਸੇ ਤੋਂ ਮੰਗਣੀ। ਇਹ ਸਾਡੇ ਵਿਚਕਾਰ ਇਹ ਮੰਦਿਰ ਦਾ ਪੁਜਾਰੀ ਆ। ਇਹ ਓਨਾ ਚਿਰ ਹੀ ਸਹੀ ਸੀ ਜਿੰਨਾ ਚਿਰ ਇਹ ਲੋਕਾਂ ਦੀਆਂ ਅਰਦਾਸਾਂ ਕਰਦੀਆਂ ਸੀ। ਕੋਈ ਕਹਿੰਦਾ ਮੈਂ ਬਾਹਰ ਜਾਣਾ, ਕੋਈ ਕਹਿੰਦਾ ਮੈਨੂੰ ਨੌਕਰੀ ਮਿਲ ਜਾਏ, ਕੋਈ ਕਹਿੰਦਾ ਮੈਂ ਇਲਾਜ ਠੀਕ ਹੋ ਜਾਏ। ਪਰ ਜਦੋਂ ਉਹਨੂੰ ਆਪਣੇ ਦੀ ਲੋੜ ਪਈ ਇਲਾਜ ਦੀ, ਤੇ ਉਦੋਂ ਸਾਰਿਆਂ ਨੇ, ਪਿੰਡ ਦਿਆਂ ਨੇ ਸਾਨੂੰ ਫੋਨ ਕਰਕੇ ਦੱਸਤਾ ਵੀ ਇੱਕ ਮੰਦਿਰ ਦਾ ਪੁਜਾਰੀ ਬਹੁਤ ਮਾੜੀ ਹਾਲਤ 'ਚ ਪਿਆ, ਆਣ ਕੇ ਲੈ ਜਾਓ।
ਹੁਣ ਇੱਥੋਂ ਸਿੱਖਣ ਨੂੰ ਕੀ ਮਿਲਦਾ? ਅਸੀਂ ਗੁਰਦੁਆਰੇ, ਆਪਾਂ ਮੰਦਰਾਂ 'ਚ ਜਾ ਕੇ ਤਾਂ ਆਪਣੇ ਲਈ ਤਾਂ ਬਹੁਤ ਕੁਝ ਮੰਗਦੇ ਹਾਂ, ਪਰ ਜਦੋਂ ਰੱਬ ਦੀ ਸੇਵਾ ਕਰਨ ਦਾ ਟਾਈਮ ਆਇਆ, ਉਦੋਂ ਦੇਖ ਲਈ ਐਨਜੀਓ ਕਿਹੜੀ ਆ, ਸੰਸਥਾ ਕਿਹੜੀ ਆ, ਉਹਨਾਂ ਨੂੰ ਫੋਨ
ਬਿਲਡਿੰਗਾਂ ਤੇ ਬਹੁਤ ਆਪਾਂ ਪੈਸੇ ਲਗਾ ਲੈਂਦੇ ਹਾਂ, ਬਿਲਡਿੰਗਾਂ ਵਿੱਚ ਸੰਗਮਰਮਰ ਲਗਾ ਦਿੰਦੇ ਹਾਂ, ਪਰ ਇਹ ਦੇਖੋ ਕਿਹੜਾ ਲੋੜਵੰਦ ਕਿਹੜਾ ਲੱਭੋ ਆਪਣੇ ਇਲਾਕੇ ਵਿੱਚ, ਉਹਦੀ ਹੈਲਪ ਜ਼ਰੂਰ ਕਰੋ।
ਸੰਗਮਰਮਰ ਲਾਈ ਜਾਂਦੇ ਆ, ਬਿਲਡਿੰਗਾਂ ਬਣਾਈ ਜਾਂਦੇ ਆ, ਉਹਦੀ ਹੈਲਪ ਜ਼ਰੂਰ ਕਰੋ। ਹੁਣ ਇਲਾਜ ਪਰਮਾਤਮਾ ਦੀ ਦਾ ਟਾਈਮ ਤਾਂ ਉਦੋਂ ਸੀ ਜਦੋਂ ਇਹਦਾ ਇਲਾਜ ਕਰਾਉਣ ਦੀ ਲੋੜ ਸੀ, ਇਹਨੂੰ ਸਾਂਭਣ ਦੀ ਲੋੜ ਸੀ, ਇਹਨੂੰ ਰੋਟੀ ਦੇਣ ਦੀ ਲੋੜ ਸੀ, ਫੇਰ ਹੀ ਪਰਮਾਤਮਾ ਤੇ ਸਭ ਤੋਂ ਵੱਡੀ ਖੁਸ਼ੀ ਮਿਲਣੀ ਹੈ। ਤੇ ਉਹਨੂੰ ਜਦੋਂ ਟਾਈਮ ਸੀ ਉਦੋਂ ਬਾਹਰ ਛੱਡ ਦਿੱਤਾ।
ਇਹ ਤੋਂ ਵੀ ਸਿੱਖਣ ਨੂੰ ਮਿਲਦਾ ਤੁਹਾਡੇ।
ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਸਿੰਘ ਸੀਗੇ ਕਿਸੇ ਟਾਈਮ, ਇਹ ਪਾਠ ਕਰਦੇ ਸੀ ਤੇ ਇਹਨਾਂ ਨੂੰ 36 ਸਾਲ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਇਹਨਾਂ ਨੇ ਆਪਣੇ ਆਪ ਨੂੰ ਰੱਖਿਆ। 36 ਸਾਲ ਇੱਕ ਜਟਾਂ ਥੱਲੇ ਲੰਮੀਆਂ ਬੜਬੜੀਆਂ ਹੋ ਗਈਆਂ, ਫਿਰ ਇਹਨਾਂ ਨੂੰ ਕੱਢ ਕੇ ਅਸੀਂ ਕਮਰੇ ਚੋਂ ਕੱਢ ਕੇ ਲਿਆ ਕੇ ਇਲਾਜ ਕਰਵਾਇਆ। ਇਹ ਉਹ ਬਾਪੂ ਜੀ ਆ
ਜਦੋਂ ਲਿਆਂਦੇ ਸੀਗੇ ਉਸ ਟਾਈਮ ਦੇਖੋ ਕੀ ਹਾਲਤ ਸੀ ਉਹਦੀ।
ਜਿਹੜੇ 36 ਸਾਲ ਇਹਨਾਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਰਹੇ ਆ। ਜਟਾਂ ਦੇਖੋ, ਇਹ ਕਿੱਡੀਆਂ ਜਟਾਂ ਬਣ ਗਈਆਂ ਆ। ਦੇਖੋ, ਉਹ ਬਾਪੂ ਜੀ ਆ। ਤੇ ਅੱਜ ਤੁਸੀਂ ਇਹਨਾਂ ਦੇ ਰੱਖੜੀਆਂ ਬੰਨੀਆਂ। ਇਹ ਹੈਗਾ ਅਨਮੋਲ। ਇਹਦਾ ਜਦੋਂ ਜਨਮ ਹੋਇਆ, ਇਹਦੇ ਜਦੋਂ ਮੈਂਟਲੀ ਸਹੀ ਨਹੀਂ ਸੀਗਾ, ਤੇ ਜਦੋਂ ਇਹਨੂੰ ਤੇ ਇਹਦੇ ਘਰਦਿਆਂ ਨੇ ਇਹਨੂੰ ਕੌਲੇ ਦੇ ਨਾਲ ਨਹੀਂ, ਜਿੱਦਾਂ ਕੌਲਾ ਹੁੰਦਾ ਬਾਹਰਲੇ ਪਾਸੇ ਇਦਾਂ ਹੁੰਦਾ, ਆਪਣੇ ਕਮਰੇ ਦੇ ਘਰ ਦੇ ਵਿੱਚ ਬਣਿਆ ਹੁੰਦਾ, ਉਹਦੇ ਨਾਲ ਬੰਨ੍ਹ ਦਿੱਤਾ ਇਹਨੂੰ। ਇਹਨੇ 12 ਸਾਲ ਇਹਨੂੰ ਉੱਥੇ, ਮਤਲਬ ਨਹੀਂ 12 ਸਾਲ ਦੀ ਉਮਰ ਸੀ, ਇਹਨੂੰ 5-6 ਸਾਲ ਇਹਨੂੰ ਬੰਨ੍ਹ ਕੇ ਰੱਖਿਆ। ਮਤਲਬ ਜਿਉਂ ਵੱਡਾ ਹੋਇਆ, ਇਹਨੇ ਇਲਾਜ ਇਹਨੂੰ ਕਰਾਉਣ ਦੀ ਲੋੜ ਸੀਗੀ, ਕਿਉਂਕਿ ਜਮਾਂਦਰੂ ਸੀਗਾ, ਚਲੋ ਜੇ ਇਲਾਜ ਹੋਣਾ ਸੀ ਉਹਨੂੰ ਸਾਂਭਣ ਦੀ ਲੋੜ ਸੀ। ਉਹਨੇ ਕੀਤਾ, ਇਹਦੇ ਪੈਰ ਨੂੰ ਰੱਸੀ ਬੰਨ੍ਹ ਕੇ ਨਾ ਤਾਂ ਕੌਲੇ ਦੇ ਨਾਲ ਬੰਨ੍ਹ ਦਿੱਤਾ, ਜਿਵੇਂ ਅਸੀਂ ਜਾਨਵਰ ਘਰਾਂ 'ਚ ਬੰਨ੍ਹਦੇ ਹੁੰਦੇ। ਫਿਰ ਉਹ ਤੋਂ ਅਸੀਂ ਛਡਵਾ ਕੇ ਲਿਆਂਦਾ, ਲਿਆ ਕੇ ਹੁਣ ਆਹ ਤੁਹਾਡੇ ਸਾਹਮਣੇ ਆ। ਕੋਈ ਅਸੀਂ ਤਾਂ ਨਹੀਂ ਬੰਨ੍ਹਿਆ ਹੈਗਾ, ਅਸੀਂ ਕਿੱਦਾਂ ਸਾਂਭਦੇ ਆ? ਅਸੀਂ ਵੀ ਸਾਂਭਦੇ, ਅਸੀਂ ਵੀ ਦਵਾਈ ਖਵਾਉਂਦੇ ਹਾਂ, ਅਸੀਂ ਵੀ, ਸਾਡੇ ਕੋਲ ਵੀ ਰਹਿੰਦਾ, ਲੈਟਰਿਨ ਬਾਥਰੂਮ ਵਿੱਚ ਕਰਦਾ ਆ, ਇਹਨੂੰ ਪਤਾ ਹੀ ਨਹੀਂ ਕੁਝ ਵੀ ਹੈਗਾ, ਡਾਈਪਰ ਲੱਗਦਾ ਆ, ਅਸੀਂ ਵੀ ਸਾਂਭਦੇ ਆ। ਪਰ ਸਾਨੂੰ ਇਹ ਆ ਵੀ ਜੇ ਸਾਡੇ ਘਰ ਦੇ ਵਿੱਚ ਕੋਈ ਜਨਮ ਕਿਸੇ ਨੇ ਲੈ ਲਿਆ, ਇਹ ਨਹੀਂ ਹੈਗਾ ਵੀ ਅਸੀਂ ਉਹਨੂੰ ਸਿੱਟ ਦਈਏ ਬਾਹਰ ਰੂੜੀਆਂ ਦੇ ਉੱਪਰ। ਕਈ ਕਈ ਰੋਡਾਂ ਤੇ ਛੱਡ ਦਿੰਦੇ ਆ, ਕੋਈ ਕਿਤੇ ਛੱਡ ਦਿੰਦੇ ਆ। ਸਾਨੂੰ ਲੋੜ ਆ ਉਹਦੀ ਦੇਖਭਾਲ ਕਰਨ ਦੀ, ਉਹ ਵੀ ਪਰਮਾਤਮਾ ਦਾ ਜੀਅ ਆ, ਇਹਨੇ ਵੀ ਜਨਮ ਲਿਆ ਆ। ਜੇ ਇਹਨੂੰ ਸਮਝ ਨਹੀਂ ਹੈਗੀ ਤਾਂ ਅਸੀਂ ਇਹਨੂੰ ਪਾਲ ਨਹੀਂ ਸਕਦੇ। ਆਹੀ ਘਰਾਂ ਦੇ ਵਿੱਚ ਲੋਕ ਜਾਨਵਰ ਪਾਲੀ ਜਾਂਦੇ ਆ ਤੇ ਉਹਨਾਂ ਨੂੰ ਦੇਖ ਰੇਖ ਕਰਦੇ, ਤੇ ਇਹ ਵੀ ਇੱਕ ਇਨਸਾਨ ਆ। ਇਹ ਪਾਲਾ ਆ, ਇਹ ਬਹੁਤ ਵਧੀਆ ਕੰਮ ਡਰਾਈਵਰੀ ਕਰਦਾ ਸੀ ਕਿਸੇ ਟਾਈਮ, ਦੋ ਭਰਾ ਸੀ ਤੇ ਇਹਦੇ ਪਿੰਡ ਦੇ ਵਿੱਚ ਕਿਸੇ ਦੇ ਨਾਲ ਅਸੀਂ, ਸਭ ਤੋਂ ਵੱਡੀ ਇਹਦੀ ਇਹ ਗੱਲ ਆ ਵੀ ਆਪਾਂ ਕਿਸੇ ਦਾ ਦਿਲ ਨਹੀਂ ਦੁਖਾਉਣਾ। ਕੋਈ ਪਤਾ ਨਹੀਂ ਪਰਮਾਤਮਾ ਕਿਹਦੇ ਵੇਲੇ ਕਿੱਥੇ ਕੀ ਹੋ ਜਾਏ। ਜਦੋਂ ਆਪਾਂ ਕਿਸੇ ਨਾਲ ਮਾੜਾ ਕੰਮ ਕਰਦੇ ਆ, ਇਹਦੀ ਜ਼ਮੀਨ ਕਿਸੇ ਨੇ ਦੱਬ ਲਈ, ਇਹਦੀ ਜਿਹੜੀ ਜ਼ਮੀਨ ਸੀ ਉਹ ਕਿਸੇ ਨੇ ਧੋਖੇ ਦੇ ਨਾਲ ਹਥਿਆ ਲਈ। ਉਹਦਾ ਜਿਹੜਾ ਇਹਨੇ ਦਿਲ ਤੇ ਲਾਈ ਸੀ ਮੇਰੀ ਜ਼ਮੀਨ ਆ, ਉੱਥੋਂ ਹੀ ਇਹਦਾ ਦਿਲ ਉੱਠਿਆ ਤੇ ਇਹਨੇ ਆਪਣੇ ਆਪ ਨੂੰ ਮੈਂਟਲੀ ਦੇ ਲਿਆ।
ਹੁਣ ਵੀ ਪਟਵਾਰੀਆਂ ਦੀ ਗੱਲਾਂ ਕਰਦਾ, ਕਦੀ ਕਿਤੇ ਕਰਦਾ। ਇਹ ਸਭ ਤੋਂ ਵੱਡੀ ਗੱਲ, ਇਹ ਨਸ਼ੇ ਕਰਦਾ ਸੀ, ਨਸ਼ੇ ਦਾ ਆਦੀ ਹੋ ਗਿਆ। ਇਹਨੇ ਆਪਣੇ ਆਪ ਨੂੰ ਮੈਂਟਲੀ ਹੋ ਗਿਆ, ਘਰਦਿਆਂ ਨੂੰ ਵੀ ਸਾਥ ਛੱਡ ਦਿੱਤਾ, ਘਰਦਿਆਂ ਨੂੰ ਵੀ ਸਾਥ ਛੱਡ ਦਿੱਤਾ। ਫਿਰ ਇਹਨੂੰ ਲਿਆ ਕੇ ਹੁਣ ਬਿਲਕੁਲ ਠੀਕ ਠਾਕ ਆ, ਹੁਣ ਇਲਾਜ ਇਹਦਾ ਚੱਲ ਰਿਹਾ। ਇਹ ਬਾਪੂ ਜੀ ਆ, ਇਹਨਾਂ ਨੂੰ ਅਸੀਂ 34 ਸਾਲ ਕਿਸੇ ਨੇ ਬੰਦੀ ਬਣਾ ਕੇ ਕੰਮ ਕਰਵਾਉਂਦੇ ਸੀ ਇਹਨਾਂ ਨੂੰ। ਬੰਦੀ ਬਣਾ ਕੇ ਕੰਮ, ਤੁਰ ਨਹੀਂ ਸੀ ਹੁੰਦਾ ਇਹਨਾਂ ਤੋਂ, ਗੋਹਾ ਸਟਾਉਣਾ, ਮਾਰ ਕਟਾਈ ਕਰਨੀ, ਜ਼ਬਰਦਸਤੀ ਬੰਦੀ ਬਣਾ ਕੇ ਕੰਮ ਕਰਵਾਇਆ ਜਾਂਦਾ ਸੀ। ਤੇ ਅੱਜ ਇਹਨਾਂ ਨੂੰ ਛੁਡਾ ਕੇ ਲਿਆ ਕੇ ਹੁਣ ਬਿਲਕੁਲ ਠੀਕ ਠਾਕ ਆ, ਸਾਡੇ ਕੋਲ ਆ। ਇੱਥੇ ਸਾਡੇ ਪੰਜਾਬ ਦੇ ਵਿੱਚ ਬਹੁਤ ਇਹੋ ਜਿਹੇ ਪਰਿਵਾਰ ਆ ਜਿਹੜੇ ਲੋਕ ਕਈਆਂ ਨੂੰ ਫੜ ਕੇ ਜ਼ਬਰਦਸਤੀ ਲਿਆ ਕੇ ਬੰਦੀ ਬਣਾ ਕੇ ਕੰਮ ਕਰਵਾਉਂਦੇ।
ਤੁਹਾਡੇ ਪਿੰਡ ਵਿੱਚ, ਸ਼ਹਿਰ ਵਿੱਚ ਵੀ ਅਗਰ ਕੋਈ ਤੁਹਾਨੂੰ ਪਤਾ ਲੱਗਦਾ, ਭਾਜੀ ਦੱਸੋ।
ਤੁਸੀਂ ਦੱਸੋ, ਉਹਦੀ ਆਵਾਜ਼ ਚੱਕੋ। ਜਦੋਂ ਤੁਹਾਨੂੰ ਲੱਗਦਾ ਵੀ ਤੁਹਾਡੇ ਲਾਗੇ ਆਂਢ ਗੁਆਂਢ ਦੇ ਵਿੱਚ ਕੋਈ ਜ਼ਬਰਦਸਤੀ ਕੋਈ ਖੇਤੀਬਾੜੀ ਦਾ ਕੰਮ ਕਰਵਾਉਂਦਾ ਬਿਨਾਂ ਪੈਸਿਆਂ ਤੋਂ। ਕਈਆਂ ਦੇ ਆਂਢ ਗੁਆਂਢ 'ਚ ਬਹੁਤ ਇਹੋ ਜਿਹੇ ਹੈਗੇ, ਹਜੇ ਤੱਕ ਸਾਡੇ ਤੱਕ ਨਿਗਾਹ ਨਹੀਂ ਪਹੁੰਚੀ ਜੀ, ਪਾਸ ਤੱਕ ਸਾਡੀ ਨਿਗਾਹ ਨਹੀਂ ਪਈ, ਸਾਨੂੰ ਕਿਸੇ ਨੇ ਦੱਸਿਆ ਨਹੀਂ। ਤੁਸੀਂ ਸਾਨੂੰ ਸਾਡੇ ਤੱਕ ਇਤਲਾਹ ਦੱਸ ਸਕਦੇ ਆ, ਤੁਹਾਡਾ ਨਾਂ ਨਹੀਂ ਆਊਗਾ। ਕਦੀ ਵੀ ਆਵਾਜ਼ ਚੱਕੋ। ਜੇ ਨਾਂ ਵੀ ਆ ਜਾਊਗਾ, ਜੇ ਅੱਜ ਤੱਕ ਅਸੀਂ ਜ਼ੁਲਮ ਦੇ ਖਿਲਾਫ ਆਵਾਜ਼ ਨਹੀਂ ਚੱਕਾਂਗੇ, ਕੌਣ ਕੌਣ ਉਹਦੀ ਇਹਨਾਂ ਵਿਚਾਰੇ ਦੀ ਰੱਖਿਆ ਕਰੂਗਾ? ਇਹਨਾਂ ਨੂੰ ਜੇ ਆਪਾਂ ਨਾ ਲਿਆਉਂਦੇ, ਇਹ ਹਜੇ ਤੱਕ ਵੀ ਕੰਮ ਕਰੀ ਜਾਂਦੇ। ਕਿੰਨੇ ਸਾਲ ਬਾਬਾ ਕੰਮ ਕੀਤਾ ਹੈ? 38 ਸਾਲ, 36 ਸਾਲ ਕੰਮ ਕੀਤਾ।
ਵੀਡੀਓ ਤੇ
ਮਾਰ ਕਟਾਈ ਵੀ ਕਰਦੇ ਸੀ ਨਾ, ਪੁੱਛੋ।
ਪੈਸਾ ਵੀ ਕੋਈ ਨਹੀਂ।
ਪੈਸਾ ਵੀ ਕੋਈ ਨਹੀਂ ਕੀਤਾ। 36 ਸਾਲ ਹੋ ਗਏ ਇਹਨਾਂ ਨੇ ਕੰਮ ਨਹੀਂ ਕੀਤਾ। ਆਹ ਦੇ ਹੱਥ ਵੀ, ਉਂਗਲਾਂ ਵੀ ਵੱਢ ਦਿੱਤੀਆਂ, ਇਹੋ ਜਿਹੇ ਉਹ ਬੰਦੇ।
ਜਿਹੜੇ ਵੀਡੀਓ ਭਾਜੀ ਦੇਖ ਰਹੇ ਆ, ਅਗਰ ਉਹਨਾਂ ਦੇ ਇਲਾਕੇ ਵਿੱਚ ਵੀ ਕੋਈ ਇੱਦਾਂ ਦਾ
ਹਾਂ, ਕੋਈ ਇਦਾਂ ਦਾ ਕਿਤੇ ਵੀ ਕੋਈ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਜ਼ਰੂਰ ਕਰੋਗੇ। ਆ ਬਾਪੂ ਜੀ ਆ, ਬਾਪੂ ਜੀ ਉੱਠੋ। ਇਹਨਾਂ ਦਾ ਬੇਟਾ ਬੈਲਜੀਅਮ ਦੇ ਵਿੱਚ ਆ, ਕਦੀ ਬਾਹਰ ਚਲ ਗਿਆ, ਕਦੀ ਪੁੱਛਿਆ ਨਹੀਂ, ਆਪਣੇ ਬਜ਼ੁਰਗਾਂ ਨੂੰ ਇੱਥੇ ਛੱਡ ਗਿਆ। ਨਾ ਸਾਨੂੰ ਕਦੀ ਉਹਨੇ ਫੋਨ ਕੀਤਾ, ਨਾ ਕੋਈ ਹਾਲ ਨਾ ਚਾਲ। ਤੇ ਅੱਜ ਤੁਸੀਂ ਸਭ ਤੋਂ ਵੱਡੀ ਗੱਲ ਇਹਨਾਂ ਦੇ ਰੱਖੜੀ ਬੰਨੀ, ਇਹਨਾਂ ਦਾ ਤੁਸੀਂ ਸਹਾਰਾ ਬਣੇ। ਇੱਧਰ ਸਭ ਤੋਂ ਵੱਡੀ ਗੱਲ, ਵਾਲੀਆ ਸਾਹਿਬ ਸਾਡੇ, ਕਿਸੇ ਟਾਈਮ ਇਹਨਾਂ ਦਾ ਇੱਟਾਂ ਦਾ ਭੱਠਾ ਹੁੰਦਾ ਸੀ, ਮੰਡੀ 'ਚ ਆੜ੍ਹਤ, ਕੱਪੜੇ ਦੀ ਦੁਕਾਨ ਹੁੰਦੀ ਸੀ, ਬਹੁਤ ਰਾਇਲ ਫੈਮਿਲੀ ਸੀ ਕਿਸੇ ਟਾਈਮ ਇਹ। ਤੇ ਅੱਜ ਇਹਨਾਂ ਦੇ ਆਪਣਿਆਂ ਨੇ ਵੀ ਸਾਥ ਛੱਡ। ਆਹ ਇਹਨਾਂ ਦੀ ਫੋਟੋ ਆ, ਆਹ ਪੁਰਾਣੀ ਆ, ਆਹ ਪੁਰਾਣੀ ਫੋਟੋ ਆ ਇਹਨਾਂ ਦੀ। ਆਹ ਨਹੁੰ ਦੇਖੋ ਇਹਨਾਂ ਦੇ ਕਿੱਡੇ ਕਿੱਡੇ।
ਉਹ ਛੱਡ ਕੇ ਚਲੇ ਗਏ ਸੀ, ਘਰ ਵਿੱਚ ਹੀ ਅੰਦਰ ਹੀ ਬੈਠੇ ਰਹੇ। ਹਾਲਤ ਖਰਾਬ ਹੋ ਗਈ ਸੀ, ਫਿਰ ਪਿੰਡ ਵਾਲਿਆਂ ਨੇ ਦੱਸਿਆ ਕਿ ਭਾਜੀ ਨੂੰ।
ਇਹਨਾਂ ਦੀ ਵਾਲੀਆ ਸਾਹਿਬ ਦੀ।
ਹਾਂਜੀ।
ਬਾਬਾ ਜੀ, ਇੱਥੇ ਤੁਸੀਂ ਖੁਸ਼ ਆ? ਖੁਸ਼ ਆ ਇੱਥੇ?
ਆ ਜਿਹੜੇ ਆ ਇਹਨਾਂ ਦੀ ਗੱਡੀ, ਇਹ ਸਾਡੇ ਝਾਵਾਂ ਤੋਂ ਆ। ਇਹਨਾਂ ਨੂੰ ਜਦੋਂ ਮੈਂਟਲੀ ਹੋ ਗਏ ਪੂਰੇ, ਇਹਨਾਂ ਨੂੰ ਕੀ ਕੀਤਾ ਉਹਨੇ, ਇਲਾਜ ਕਰਾਉਣ ਦੀ ਬਜਾਏ, ਉੱਠ ਕੇ ਖੜਾ ਹੋ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਸਾਡਾ ਬਾਬਾ ਸਾਡੇ ਆ ਸੇਵਾ ਘਰ ਦੀ ਪੂਰੀ ਸ਼ਾਨ ਆ। ਇਹਨੂੰ ਜਦੋਂ ਆਹ ਫੋਟੋ ਮੁੰਡਾ ਦਿਖਾ ਲੂਗਾ, ਇਹਦਾ ਇਲਾਜ ਕਰਾਉਣ ਦੀ ਬਜਾਏ ਇਹਨੂੰ ਬੰਨ੍ਹ ਦਿੱਤਾ ਏਦਾਂ ਮੰਜੇ ਦੇ ਨਾਲ ਬੰਨ੍ਹ ਕੇ ਰੱਖਿਆ ਸੀ। ਜਦੋਂ ਮੈਂ ਲੈਣ ਗਏ ਨਾ ਅਸੀਂ, ਤੇ ਇਹਨੂੰ ਬੰਨ੍ਹਿਆ ਪਿਆ ਸੀ ਤੇ ਇਹਨੂੰ ਤੇ ਬੰਨ੍ਹ ਕੇ ਇਹਨੂੰ ਇਲਾਜ ਵੀ ਨਹੀਂ ਕਰਵਾਇਆ ਤੇ ਇਹਨੂੰ ਮਤਲਬ ਦੇਖਿਆ ਵੀ ਉਹਨੂੰ ਜ਼ਿੰਮੇਵਾਰੀ ਦਾ ਦੇਖਿਆ ਭੱਜਦਾ ਤੇ ਇਹਨੂੰ ਬੰਨ੍ਹ ਦਿੱਤਾ। ਤੇ ਅੱਜ ਤੁਹਾਡੇ ਸਾਹਮਣੇ ਆ, ਦੇਖੋ ਬਿਲਕੁਲ ਠੀਕ ਠਾਕ ਆ। ਸਭ ਤੋਂ ਵੱਡੀ ਗੱਲ ਪਿਆਰ ਆ, ਪਿਆਰ ਦੇ ਨਾਲ ਹੀ ਸਭ ਕੁਝ ਹੀ ਆ ਅਖੀਰ ਨੂੰ।
ਦੇਖੋ, ਇਮੋਸ਼ਨਲ ਹੋ ਗਏ ਬਾਬਾ ਜੀ। ਮਨਜੋਤ ਭਾਜੀ, ਇਹ ਦਿਲੋਂ ਖੁਸ਼ ਵੀ ਆ ਕਿਉਂਕਿ ਅੱਜ ਰੱਖੜੀਆਂ ਬੰਨ੍ਹੀਆਂ ਗਈਆਂ।
ਬਿਲਕੁਲ, ਬਿਲਕੁਲ। ਆਹ ਲੈ ਫੋਟੋ ਦਿਖਾ ਦੇ।
ਇਸ ਪਰਿਵਾਰ ਦੇ ਵਿੱਚ ਰਹਿ ਕੇ
ਆਹ ਸਾਡਾ ਆਹ ਭਗਤ ਆਇਆ ਸਾਡਾ, ਇੱਧਰ ਬਾਗਾ ਆ, ਉਹ ਵੀ ਉਹਦੇ ਆਪਣਿਆਂ ਨੇ ਸਾਥ ਛੱਡ ਦਿੱਤਾ। ਇੱਧਰ ਇਹ ਵੀ ਕਿਸੇ ਟਾਈਮ ਬੜਾ ਵਧੀਆ ਫੈਮਿਲੀ ਜੋ ਸੁਨਿਆਰਿਆਂ ਦੀ ਫੈਮਿਲੀ ਸੀ, ਕਿਸੇ ਨੇ ਜ਼ਬਰਦਸਤੀ ਰੱਖ ਕੇ ਕੰਮ ਕਰਵਾ ਕੇ ਸਾਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਆਹ ਏਦਾਂ ਬੰਨ੍ਹਿਆ ਸੀ ਜੀ। ਆਹ ਏਦਾਂ ਬੰਨ੍ਹ ਕੇ ਰੱਖਿਆ ਹੈ। ਸਾਰੇ ਕੱਲੇ ਕੱਲੇ ਦੀ, ਕਿਸੇ ਨੂੰ ਕਿਸੇ ਸੰਗਲਾਂ ਦੇ ਨਾਲ, ਆ ਦੇਵ ਆ, ਇਹਨੂੰ ਵੀ ਸੰਗਲਾਂ ਦੇ ਨਾਲ ਬੰਨ੍ਹਿਆ ਸੀ। ਹਰੇਕ ਬੰਦੇ ਨੂੰ ਆਪਣਿਆਂ ਨੂੰ ਸੰਗਲਾਂ ਦੇ ਨਾਲ ਕਿਸੇ ਨੇ ਕਿਸੇ ਤਰ੍ਹਾਂ ਕਿਸੇ ਨੂੰ ਛੁਡਾ ਕੇ ਲਿਆਂਦਾ, ਕਿਸੇ ਦੇ ਆਪਣਿਆਂ ਨੇ ਛੱਡ ਦਿੱਤਾ। ਆ ਵੀ ਜ਼ਬਰਦਸਤੀ ਕੋਈ ਕੰਮ ਕਰਵਾਉਂਦੇ ਸੀਗੇ ਕਿ ਆਹ ਧੂਤਾ ਪਿੰਡ ਤੋਂ ਆ, ਇਹ ਵੀ ਵਿਚਾਰੇ ਦੀ ਮਾਤਾ ਆ, ਬਜ਼ੁਰਗ ਆ, ਇਹ ਵੀ ਅੱਗੇ ਪਿੱਛੇ ਹੈ ਨਹੀਂ ਕੋਈ ਵੀ। ਹਰੇਕ ਬੰਦਾ ਦੀ ਆਪਣੀ ਆਪਣੀ ਇੱਕ ਸਟੋਰੀ ਆ, ਉੱਪਰ ਥੱਲੇ ਸਾਰਾ ਭਰਿਆ ਹੋਇਆ ਇਵੇਂ ਹੀ ਆ। ਸਭ ਤੋਂ ਵੱਡੀ ਗੱਲ ਸਿੱਖਿਆ ਇਹ ਮਿਲਦੀ ਆ ਕਿ ਆਪਾਂ ਆਪਣਿਆਂ ਦੇ ਨਾਲ ਹੀ ਸਾਨੂੰ ਸਭ ਤੋਂ ਵੱਡੀ ਖੁਸ਼ੀ ਆ, ਉਹਨਾਂ 'ਚ ਹੀ ਰੱਬ ਆ। ਅਸੀਂ ਕਿਤੇ ਆਲੇ ਦੁਆਲੇ ਰੱਬ ਨਾ ਲੱਭੀਏ, ਸਾਨੂੰ ਮਾਂ ਬਾਪ ਸਭ ਤੋਂ ਵੱਡੀ ਸੇਵਾ ਉਹਨਾਂ ਦੇ ਵਿੱਚ ਹੀ ਖੁਸ਼ੀ ਆ ਪਰਮਾਤਮਾ ਨੂੰ ਮਿਲਦੀ ਆ। ਤੁਸੀਂ ਕਰਕੇ ਦੇਖੋ, ਜਦੋਂ ਆਪਣੇ ਪਿਆਰ ਕਰਦੇ ਆ, ਨਾਲੇ ਤੁਹਾਡਾ ਸਾਥ ਵੀ ਤੁਹਾਡੇ ਆਪਣੇ ਹੀ। ਅਸੀਂ ਬੇਗਾਨਿਆਂ ਦੇ ਵਿੱਚੋਂ ਕਹੀ ਜਾਈਏ, ਤੁਸੀਂ ਆਪਣਾ, ਜੋ ਤੁਹਾਡੇ ਆਪਣੇ ਸੋਚਣਗੇ, ਉਹ ਕੋਈ ਪਰਾਇਆ ਨਹੀਂ ਸੋਚਦਾ।
ਆਪਣਿਆਂ ਨੂੰ ਛੱਡ ਕੇ ਨਾ ਜਾਓ, ਉਹਨਾਂ ਦਾ ਸਾਥ ਦਿਓ। ਹੁਣ ਪਿੰਡ ਵਿੱਚੋਂ, ਸ਼ਹਿਰ ਵਿੱਚ ਲੱਭੋ ਕੋਈ ਜਿਹਦੀ ਅਸੀਂ ਹੈਲਪ ਕਰ ਸਕਦੇ ਹਾਂ। ਔਰ ਮੈਂ ਬਾਰ-ਬਾਰ ਕਹਿ ਰਿਹਾ, ਜੇ ਤੁਸੀਂ ਲੱਭੋ ਕਿਹੜਾ ਲੋੜਵੰਦ ਹੈਗਾ, ਉਹਦੀ ਹੈਲਪ ਕਰੋ। ਅਸੀਂ ਲੰਗਰ ਲਗਾਉਂਦੇ ਹਾਂ, ਰਸਤੇ 'ਚ ਧੱਕੇ ਨਾਲ ਰੋਕ ਰੋਕ ਕੇ ਪਾਣੀ ਪਿਲਾਉਂਦੇ ਹਾਂ, ਕੋਈ ਖੀਰ ਦਾ ਲੰਗਰ ਲਾ ਰਿਹਾ, ਕੋਈ ਛੋਲੇ ਪੂਰੀਆਂ ਖਿਲਾ ਰਿਹਾ, ਪਰ ਅਸਲੀ ਲੰਗਰ ਤੁਸੀਂ ਆਪਣੀ ਗੱਡੀ ਜਾਂ ਬਾਈਕ ਦੇ ਵਿੱਚ ਸਮਾਨ ਰੱਖੋ ਲੋੜਵੰਦ ਜਿਹੜਾ ਅਸੀਂ ਕਿਸੇ ਨੂੰ ਦੇ ਸਕੀਏ। ਜਿੱਥੇ ਵੀ ਤੁਹਾਨੂੰ ਕੋਈ ਲੋੜਵੰਦ ਮਿਲਦਾ, ਕੋਈ ਭਿਖਾਰੀ ਮਿਲਦਾ, ਪੈਸੇ ਮੰਗਦਾ, ਉਹਨੂੰ ਪੈਸੇ ਦੇਣ ਦੀ ਬਜਾਏ ਉਹਨੂੰ ਖਾਣਾ ਖਿਲਾਓ। ਅਗਰ ਉਹ ਠੰਡ ਹੈ ਤਾਂ ਗਰਮ ਕੱਪੜੇ ਰੱਖੋ ਆਪਣੀ ਗੱਡੀ ਵਿੱਚ, ਆਪਣੇ ਕੋਲ ਰੱਖੋ ਬੰਨ੍ਹ ਕੇ। ਜਿੱਥੇ ਵੀ ਕੋਈ ਲੋੜਵੰਦ ਮਿਲਦਾ, ਉਹਨੂੰ ਗਰਮ ਕੱਪੜੇ ਦਿਓ। ਭੁੱਖੇ ਨੂੰ ਰੋਟੀ ਖਿਲਾਉਣਾ ਔਰ ਨਿਆਸਰੇ ਨੂੰ ਆਸਰਾ ਦੇਣਾ ਬਹੁਤ ਵੱਡਾ ਪੁੰਨ ਹੈ। ਔਰ ਤੁਹਾਡੇ ਆਲੇ ਦੁਆਲੇ ਬਹੁਤ ਸਾਰੇ ਲੋਕੀ ਇੱਦਾਂ ਦੇ ਹੋਣਗੇ ਜਿਨ੍ਹਾਂ ਨੂੰ ਲੋੜ ਹੈ। ਕੋਈ ਗਰੀਬ ਬੱਚੀ ਹੈ ਜਿਹੜੀ ਪੜ੍ਹਨਾ ਚਾਹੁੰਦੀ ਹੈ, ਉਹਦੇ ਕੋਲ ਡਰੈਸ ਨਹੀਂ ਹੈ, ਉਹਦੇ ਕੋਲ ਸਾਈਕਲ ਨਹੀਂ ਹੈ ਸਕੂਲ ਜਾਣ ਲਈ, ਵਰਦੀ ਦੇ ਕੱਪੜੇ ਨਹੀਂ ਹੈ।
ਵਰਦੀ ਨਹੀਂ ਹੈਗੀ, ਕੱਪੜੇ ਲਈ ਪੈਸੇ ਨਹੀਂ ਹੈਗੇ, ਬੂਟ ਸ਼ੂਜ਼ ਨਹੀਂ ਹੈਗੇ, ਸਰਦੀਆਂ ਵਿੱਚ ਨੰਗੇ ਪੈਰੀ ਜਾਂਦੇ ਕਈ ਬੱਚੇ। ਐਦਾਂ ਦੇ ਬੱਚਿਆਂ ਦੀ ਹੈਲਪ ਕਰੋ। ਸਾਨੂੰ ਪਰਮਾਤਮਾ ਨੇ ਚੰਗੇ ਘਰ ਵਿੱਚ ਪੈਦਾ ਕੀਤਾ, ਬਹੁਤ ਕੁਝ ਦਿੱਤਾ ਹੋਇਆ, ਔਰ ਤੁਸੀਂ ਲੋੜਵੰਦ ਲੱਭ ਕੇ ਉਹਦੀ ਹੈਲਪ ਕਰੋਗੇ, ਤੁਹਾਨੂੰ ਬਹੁਤ ਸਕੂਨ ਮਿਲੂਗਾ। ਫਾਲਤੂ ਪੈਸੇ ਖਰਚਣ ਨਾਲੋਂ ਕਿਸੇ ਲੋੜਵੰਦ ਦੀ ਹੈਲਪ ਕਰੋਗੇ ਤਾਂ ਪਰਮਾਤਮਾ ਵੀ ਤੁਹਾਡੇ ਤੇ ਖੁਸ਼ ਹੋ ਕੇ ਤੁਹਾਡਾ ਫਿਊਚਰ ਵਧੀਆ ਕਰੂਗਾ।
ਦੀ ਵੀ ਇਹਨਾਂ ਵਿੱਚ ਆਣ ਕੇ ਤੁਸੀਂ ਆਣ ਕੇ ਆਓ, ਇੱਕ ਖੁਸ਼ ਜਿਹਦੇ ਜਦੋਂ ਜਨਮ ਦਿਨ ਮਨਾਉਂਦੇ ਆਣ ਕੇ ਦੇਖੋ ਖੁਸ਼ ਕਿੱਦਾਂ ਹੁੰਦੇ ਆ। ਜਦੋਂ ਕਿਸੇ ਦੇ ਜਨਮ ਦਿਨ ਕੋਈ ਵੀ ਇੱਥੇ ਸਾਡੇ ਕੋਲ ਆਉਂਦਾ ਆ, ਬੜੀ ਖੁਸ਼ੀ ਹੁੰਦੀ ਹੈ ਇਹਨਾਂ ਨੂੰ, ਜਿਹੜੀ ਹੁਣ ਅੰਦਰੋਂ ਅੰਦਰ ਹੀ ਖੁਸ਼ ਆ ਇਹ। ਅੱਜ ਸਵੇਰ ਦਾ ਪੁੱਛਦੇ ਜਦੋਂ ਤਿਆਰ ਹੁੰਦੇ ਕਿਸੇ ਨੇ ਆਉਣਾ ਆ, ਆਉਣਾ ਆ, ਮਤਲਬ ਇਹਨਾਂ ਨੂੰ ਅਲੱਗ ਹੀ ਖੁਸ਼ੀ ਆ। ਹੁਣ ਆ ਬੈਲਜੀਅਮ ਬੈਠੇ ਆ, ਉਹਨਾਂ ਦੇ ਬੱਚੇ ਨੇ ਆਪਣੇ ਨੇ ਅੱਜ ਪੁੱਛਿਆ ਹੀ ਨਹੀਂ ਵੀ ਅੱਜ ਤਿਉਹਾਰ ਆ ਕੋਈ, ਤੁਸੀਂ ਆਏ ਆ ਅੱਜ, ਬੜੀ ਖੁਸ਼ੀ ਉਹਨਾਂ ਨੂੰ ਵੀ ਅੰਦਰੋਂ ਅੰਦਰ ਹੀ ਜਿਹੜੀ ਖੁਸ਼ੀ ਹੋਊਗੀ ਉਹ ਤਾਂ ਵੱਖਰਾ ਹੀ ਨਾ।